ਜਿਸ ਨੂੰ ਅੱਜ ਪਤਾ ਲੱਗ ਗਿਆ ਕਿ ਸਾਡੇ 'ਚ ਨਹੀਂ ਰਿਹਾ ਤੇ ਕੋਈ ਅੱਖ ਨਹੀਂ ਜਿਹੜੀ ਆਰੋਈ ਹੋਵੇ ਤੇ ਕੋਈ ਦਿਲ ਨਹੀਂ ਜਿਹੜਾ ਨਾ ਰੋ ਨਾ ਰੋ ਰਿਹਾ ਹੋਵੇ ਇੱਕ ਯਕੀਨ ਨਹੀਂ ਹੋ ਰਿਹਾ ਕਿ ਅਜੋ ਸਾਡੇ ਵੀਰ ਸਾਨੂੰ ਛੱਡ ਕੇ ਚਲੇ ਗਿਆ ਕਿ ਜਿਸ ਨੂੰ ਪਰਮਾਤਮਾ ਨੇ ਹਰ ਚੀਜ਼ ਦੇ ਨਾਲ نوازਿਆ ਸੀ ਕਿ ਸੋਨਾ ਵੀ ਰੱਜ ਕੇ ਸਥਰੀਲਾ ਵੀ ਰੱਜ ਕੇ ਤੇ ਸਟੇਜ ਦਾ ਪਰਫਾਰਮਰ ਵੀ ਰੱਜ ਕੇ ਤੇ ਯਾਰਾਂ ਦਾ ਯਾਰ ਵੀ ਰੱਜ ਕੇ ਤੇ ਹਰ ਕੰਮ ਦੇ ਵਿੱਚ ਉਹ ਪਰਫੈਕਟ ਸੀ ਬਹੁਤ ਲੰਬੀ ਰੇਸ ਦਾ ਘੋੜਾ ਸੀ ਪਰ ਪਤਾ ਨਹੀਂ ਪ੍ਰਮਾਤਮਾ ਨੇ ਇੰਨੀ ਜਲਦੀ ਲਗਾਮ ਉਹਦੀ ਕਿਉਂ ਖਿੱਚ ਲਈ ਕੋਈ ਕਹਿੰਦੇ ਨੇ ਹਜ਼ਾਰوں ਬਰਸ ਦਰਕਸ ਆਪਣੀ ਬੇਨੂਰੀ ਤੇ ਰੋਦੀ ਹੈ ਬੜੀ ਮੁਸ਼ਕਲ ਮੁਸ਼ਕਲ ਸੇ ਹੁੰਦਾ ਹੈ ਚਮਨ ਵਿੱਚ ਦੀਦਾ ਵਰ ਪੈਦਾ ਪਤਾ ਨਹੀਂ ਅੱਜ ਮੈਨੂੰ ਇਹ ਲੱਗਦਾ ਵੀ ਜਿਵੇਂ 2025 ਚ ਜਿੱਦੀਆਂ ਸਖਸ਼ੀਤਾ ਸਾਡੇ ਵਿੱਚੋਂ ਗਈਆਂ ਭੱਲਾ ਪਾਜੀ ਚੰਦੂ ਗੁਜਾ ਸਾਹਿਬ ਜਵੰਦਾ ਸਾਹਿਬ ਵੀ ਇਹ ਲੱਗਣ ਲੱਗੇ ਵੀ ਬਾਕੀ ਪਤਾ ਨਹੀਂ ਪ੍ਰਮਾਤਮਾ ਨੇ ਚੰਗੇ ਬੰਦਿਆਂ ਦੀ ਬਹੁਤ ਲੋੜ ਹੈ ਪਰ ਪਰਮਾਤਮਾ ਦੇ ਚਰਨਾਂ ਚ ਹੀ ਅਰਦਾਸ ਕਰੇ ਚੰਗੇ ਬੰਦੇ ਤੁਹਾਨੂੰ ਲੋੜ ਆ ਤੇ ਸਾਨੂੰ ਵੀ ਬਹੁਤ ਲੋੜ ਆ ਇੱਕ ਮਾਂ ਦਾ ਪੁੱਤ ਇੱਕ ਸੁਹਾਗਣ ਦਾ ਪਤੀ ਬੱਚਿਆਂ ਦਾ ਬਾਪ ਜਦੋਂ ਘਰ ਦੇ ਵਿੱਚੋਂ ਜਾਂਦਾ ਖਾਸ ਕਰਕੇ ਜਦੋਂ ਉਹ ਸਾਰੀ ਦੁਨੀਆ ਦਾ ਚਹੇਤਾ ਕਲਾਕਾਰ ਅੱਜ ਮੈਨੂੰ ਲੱਗਦਾ ਹਰ ਜਿੱਥੇ-ਜਿੱਥੇ ਵੀ ਪੰਜਾਬੀ ਵੱਸਦਾ ਉਹਦੀ ਅੱਖ ਰੋ ਰਹੀ ਹੈ ਤੇ ਪਤਾ ਨਹੀਂ ਇਹ ਘਾਟਾ ਕਦੋਂ ਪੂਰਾ ਹੋਊਗਾ ਤੇ ਆਉਣ ਵਾਲੇ ਸਮਿਆਂ ਦੇ ਵਿੱਚ ਜਦੋਂ ਅਸੀਂ ਕਿਤੇ ਵੀ ਸਟੇਜ ਤੇ ਕਿਸੇ ਕਲਾਕਾਰ ਨੂੰ ਗਾਉਂਦਾ ਦੇਖਿਆ ਕਰਾਂਗੇ ਤੇ ਸਾਨੂੰ ਰਾਜਵੀਰ ਜਿੰਦਾ ਸਾਡੇ ਅੱਖਾਂ ਦੇ ਵਿੱਚ ਅੱਖਾਂ ਦੇ ਅੱਗੇ ਆ ਕਰੂਗਾ ਕਿਉਂਕਿ ਉਹਦਾ ਜਦੋਂ ਫੱਬ ਕੇ ਕਦੇ ਪੀਲ ਇਡਰੈਸ ਪਾ ਕੇ ਕਦੇ ਜਾਮਨੀ ਇਡਰੈਸ ਪਾ ਕੇ ਕਦੇ ਪਿੰਕ ਇਡਰੈਸ ਪਾ ਕੇ ਕੰਟਰਾਸਟ ਪਾ ਕੇ ਬੰਨ ਕੇ ਜਦੋਂ ਖੜਦਾ ਸੀ ਤੇ ਮੈਂ ਕਿ ਵੀਰੇ ਸੋਚਦਾ ਹੁੰਦਿਆਂ ਕਿ ਗਰਦਾਸ ਮਾਨ ਸਾਹਿਬ ਤੋਂ ਇਹ ਐਸਾ ਕਲਾਕਾਰ ਆ ਵੀ ਜਿਹਦਾ ਜਿਹਦਾ ਗੀਤ ਅਸੀਂ ਬਾਤ ਸੁਣਦੇ ਲੋ ਉਹਨੂੰ 5 ਮਿੰਟ ਬੰਦਾ ਨਿਹਾਰਦਾ ਰਹਿੰਦਾ ਸੀ ਵੀ ਆ ਕਿੱਡਾ ਸੋਹਣਾ ਲੱਗ ਰਿਹਾ ਮੈਨੂੰ ਲੱਗਦਾ ਉਹਨੂੰ ਨਜ਼ਰ ਆ ਆ ਕਿਸੇ ਦੀਆਂ ਤੇ ਐਦਾਂ ਦਾ ਬਾਣਾ ਪਰਮਾਤਮਾ ਕਿਸੇ ਨੇ ਨਾ ਵਰਤਾਏ ਕਿਉਂਕਿ ਜਿਹੜੇ ਕਲਾਕਾਰ ਹੁੰਦੇ ਨੇ ਉਹ ਪਰਿਵਾਰ ਦੇ ਤਾਂ ਹੁੰਦੇ ਨੇ ਉਹ ਲੋਕਾਂ ਦਾ ਵੀ ਸਰਮਾਇਆ ਹੁੰਦੇ ਨੇ ਇਦਾਂ ਦੇ ਲੋਕਾਂ ਦਾ ਪਰਮਾਤਮਾ ਇਦਾਂ ਦੀ ਮੌਤ ਦੇ ਨੇ ਦਾ ਦੂਰ ਦੀ ਗੱਲ ਆ ਕਿ ਉਹਦੇ ਸਰੀਰ ਨੂੰ ਤਕਲੀਫ ਵੀ ਨਾ ਦਵੇ ਤੇ ਦੂਸਰੀ ਗੱਲ ਹੁਣ ਸੀਜ਼ਨ ਸੀ ਕਿੰਨੇ ਲੋਕਾਂ ਨੇ ਉਹਨੂੰ ਉਹਨਾਂ ਦੀ ਬੁਕਿੰਗ ਕੀਤੀ ਹੋਈ ਸੀ ਤੇ ਜਦੋਂ ਆਪਦੇ ਫੰਕਸ਼ਨ ਕਰਨਗੇ ਤੇ ਉਹਨਾਂ ਦੇ ਦਿਲ ਦੇ ਵਿੱਚ ਆਪਦੇ ਫੰਕਸ਼ਨ ਦੀ ਖੁਸ਼ੀ ਘੱਟ ਹੋਊਗੀ ਰਾਜਵੀਰ ਜਵੰਦ ਦੇ ਜਾਣ ਦਾ ਦੁੱਖ ਜ਼ਿਆਦਾ ਹੋਊਗਾ ਵਹੀ ਟਵਾਰਾ ਗਊਆਂ ਦੇ ਵਾਲਾ ਪੁੱਛੂਆਂ ਕਰਕੇ ਸਾਰਾ ਹਾਸਾ ਆਇਆ ਕੀ ਕਹੋਗੇ ਇਹਦੇ ਬਾਰੇ ਵਿੱਚ ਦੇਖੋ ਇਹ ਤਾਂ ਸਾਡੇ ਸਰਕਾਰਾਂ ਦਾ ਫਰਜ ਬਣਦਾ ਕਿਉਂਕਿ ਚਾਹੇ ਹਰ ਕੋਈ ਵੀ ਚੀਜ਼ ਅਸੀਂ ਖਰੀਦਦੇ ਆਂ ਐਜੂਕੇਸ਼ਨ ਦਾ ਕੋਈ ਕੋਈ ਵੀ ਅਸੀਂ ਫੀਸ ਭਰਦੇ ਆਂ ਤਾਂ ਹਰ ਇੱਕ ਤੇ ਗਊ ਸਿਸ ਲੱਗਿਆ ਹੋਇਆ ਹੈ। ਇਹ ਇੰਨੀਆਂ ਸਾਡੀਆਂ ਗਊ ਸ਼ਾਲਾ ਬਣੀ ਬਣੀਆਂ ਹੋਈਆਂ ਨੇ ਤੇ ਇਹ ਇੱਕ ਚਲਦੀਆਂ ਫਿਰਦੀਆਂ ਮੈਂ ਕਹਿੰਦਾ ਵੀ ਮੌਤ ਇੱਕ ਫਿਰਦੀਆਂ ਸੜਕ ਦੇ ਉੱਪਰ ਆਪਾਂ ਕਿਸੇ ਪਾਸੇ ਵੀ ਚਲੇ ਜਾਈਏ ਸਾਡੇ ਲੁਧਿਆਣੇ ਤੋਂ ਸ਼ੁਰੂ ਹੋ ਜਾਓ ਬਦਦਵਾਲ ਦੇ ਕੋਲੇ ਤੇ ਉਧਰ ਹੰਬੜਾ ਰੋਡ ਤੇ ਸ਼ੁਰੂ ਹੋ ਜਾਓ ਉਧਰਲੇ ਪਾਸੇ ਕਿਉਂਕਿ ਉਹਨਾਂ ਦਾ ਪਤਾ ਥੋੜਾ ਵੀ ਕੋਤੇ ਇੱਕ ਦੇ ਸਾਹਮਣੇ ਉਹਨਾਂ ਨੇ ਆਉਣਾ ਸੋ ਇਹੇ ਚੀਜ਼ਾਂ ਮਸਾਲੇ ਪੈਣੇ ਚਾਹੀਦੇ ਤਾਂ ਕਿ ਹੋਰ ਅੱਜ ਇਹ ਇਹ ਹਾਸਾ ਵਾਪਰੇ ਅੱਗੇ ਨੂੰ ਇਹ ਹਾਸਾ ਨਾ ਵਾਪਰੇ ਜਿਸ ਨੂੰ ਅੱਜ ਪਤਾ ਲੱਗਿਆ ਕਿ ਸਾਡੇ ਚ ਨਹੀਂ ਰਿਹਾ ਤੇ ਕੋਈ ਅੱਖ ਨਹੀਂ ਜਿਹੜੀ ਆਰੋਈ ਹੋਵੇ ਤੇ ਕੋਈ ਦਿਲ ਨਹੀਂ ਜਿਹੜਾ ਨਾ ਰੋ ਰਿਹਾ ਨਾ ਰੋ ਰਿਹਾ ਹੋਵੇ ਇੱਕ ਯਕੀਨ ਨਹੀਂ ਹੋ ਰਿਹਾ ਕਿ ਅੱਜ ਉਹ ਸਾਡੇ ਵੀਰ ਸਾਨੂੰ ਛੱਡ ਕੇ ਚਲੇ ਗਿਆ ਤੇ ਜਿਸ ਨੂੰ ਪਰਮਾਤਮਾ ਨੇ ਹਰ ਚੀਜ਼ ਦੇ ਨਾਲ ਨਵਾਜਿਆ ਸੀ ਕਿ ਸੋਨਾ ਵੀ ਰੱਜ ਕੇ ਸਤਰੀਲਾ ਵੀ ਰੱਜ ਕੇ ਤੇ ਸਟੇਜ ਦਾ ਪਰਫਾਰਮਰ ਵੀ ਰੱਜ ਕੇ ਤੇ ਯਾਰਾਂ ਦਾ ਯਾਰ ਵੀ ਰੱਜ ਕੇ ਤੇ ਹਰ ਕਾਮ ਦੇ ਵਿੱਚ ਉਹ ਪਰਫੈਕਟ ਸੀ ਉਹ ਬਹੁਤ ਲੰਬੀ ਰੇਸ ਦਾ ਘੋੜਾ ਸੀ ਪਰ ਪਤਾ ਨਹੀਂ ਪ੍ਰਮਾਤਮਾ ਨੇ ਇੰਨੀ ਜਲਦੀ ਅਲਗਾਮ ਉਹਦੀ ਕਿਉਂ ਖਿੱਚ ਲਈ ਕੋਈ ਕਹਿੰਦੇ ਨੇ ਹਜ਼ਾਰوں ਬਰਸ ਦਰਕਸ਼ ਆਪਣੀ ਬੇਨੂਰੀ ਤੇ ਰੋਦੀ ਹੈ ਬੜੀ ਮੁਸ਼ਕਲ ਮੁਸ਼ਕਲ ਸੇ ਹੁੰਦਾ ਹੈ ਚਮਨ ਵਿੱਚ ਦੀਦਾ ਵਰਕੇ ਦਾ ਪਤਾ ਨਹੀਂ ਅੱਜ ਮੈਨੂੰ ਇਹ ਲੱਗਦਾ ਵੀ ਜਿਵੇਂ 2025 ਚ ਜਿੱਡੀਆਂ ਸਖਸ਼ੀਤਾ ਸਾਡੇ ਵਿੱਚੋਂ ਗਈਆਂ ਭੱਲਾ ਭਾਜੀ ਚੰਦੂ ਗੁਜਾ ਸਾਹਿਬ ਜਵੰਦਾ ਸਾਹਿਬ ਵੀ ਇਹ ਲੱਗਣ ਲੱਗੇ ਵੀ ਬਾਕੀ ਪਤਾ ਨਹੀਂ ਪ੍ਰਮਾਤਮਾ ਨੇ ਚੰਗੇ ਬੰਦਿਆਂ ਦੀ ਬਹੁਤ ਲੋੜ ਹੈ ਪਰ ਪ੍ਰਮਾਤਮੇ ਦੇ ਚਰਨ ਚੀ ਵੀ ਅਰਦਾਸ ਹੈ ਕਿ ਚੰਗੇ ਬੰਦੇ ਤੁਹਾਨੂੰ ਲੋੜ ਅਤੇ ਸੰਨ ਵੀ ਬਹੁਤ ਲੋੜ ਹੈ ਇੱਕ ਮਾਂ ਦਾ ਪੁੱਤ ਇੱਕ ਸੁਹਾਗਣ ਦਾ ਪਤੀ ਬੱਚਿਆਂ ਦਾ ਬਾਪ ਜਦੋਂ ਘਰ ਦੇ ਵਿੱਚੋਂ ਜਾਂਦਾ ਖਾਸ ਕਰਕੇ ਜਦੋਂ ਉਹ ਸਾਰੀ ਦੁਨੀਆ ਦਾ ਚਿਹਤਾ ਕਲਾਕਾਰ ਅੱਜ ਮੈਨੂੰ ਲੱਗਦਾ ਹਰ ਜਿੱਥੇ-ਜਿੱਥੇ ਵੀ ਪੰਜਾਬੀ ਵੱਸਦਾ ਉਹਦੀ ਅੱਖ ਰੋ ਰਹੀ ਹੈ ਤੇ ਪਤਾ ਨਹੀਂ ਇਹ ਘਾਟਾ ਕਦੋਂ ਪੂਰਾ ਹੋਊਗਾ ਤੇ ਆਉਣ ਵਾਲੇ ਸਮਿਆਂ ਦੇ ਵਿੱਚ ਜਦੋਂ ਅਸੀਂ ਕਿਤੇ ਵੀ ਸਟੇਜ ਤੇ ਕਿਸੇ ਕਲਾਕਾਰ ਨੂੰ ਗਾਉਂਦਾ ਦੇਖਿਆ ਕਰਾਂਗੇ ਤੇ ਸਾਨੂੰ ਰਾਜਵੀਰ ਜੀ ਬੰਦਾ ਸਾਡੇ ਅੱਖਾਂ ਦੇ ਵਿੱਚ ਅੱਖਾਂ ਦੇ ਅੱਗੇ ਆ ਕਰੂਗਾ ਕਿਉਂਕਿ ਉਹਦਾ ਜਦੋਂ ਫੱਬ ਕੇ ਕਦੇ ਪੀਲ ਡਰੈਸ ਪਾ ਕੇ ਕਦੇ ਯਮਨੀ ਡਰੈਸ ਪਾ ਕੇ ਕਦੇ ਪਿੰਕ ਡਰੈਸ ਪਾ ਕੇ ਕੰਟਰਾਸਟ ਪਾਗ ਬਣ ਕੇ ਜਦੋਂ ਖੜਦਾ ਸੀ ਤੇ ਮੈਂ ਕਿ ਵੀਰੇ ਸੋਚਦਾ ਹੁੰਦਾ ਸੀ ਕਿ ਗਰਦਾਸ ਮਾਨ ਸਾਹਿਬ ਤੋਂ ਇਹ ਐਸਾ ਕਲਾਕਾਰ ਆ ਵੀ ਜਿਹਦਾ ਜਿਹਦਾ ਗੀਤ ਅਸੀਂ ਬਾਤ ਸੁਣਦੇ ਲੋ ਉਹਨੂੰ 5 ਮਿੰਟ ਬੰਦਾ ਨਿਹਾਰਦਾ ਰਹਿੰਦਾ ਸੀ ਵੀ ਇਹ ਕਿੱਡਾ ਸੋਹਣਾ ਲੱਗ ਰਿਹਾ ਮੈਨੂੰ ਲੱਗਦਾ ਉਹਨੂੰ ਨਜ਼ਰਾਂ ਲਾ ਗਈਆਂ ਕਿਸੇ ਦੀਆਂ ਤੇ ਐਦਾਂ ਦਾ ਬਾਣਾ ਪ੍ਰਮਾਤਮਾ ਕਿਸੇ ਨੇ ਨਾ ਵਰਤਾਇ ਕਿਤੇ ਜਿਹੜੇ ਕਲਾਕਾਰ ਹੁੰਦੇ ਨੇ ਉਹ ਪਰਿਵਾਰ ਦੇ ਤਾਂ ਹੁੰਦੇ ਨੇ ਉਹ ਲੋਕਾਂ ਦਾ ਵੀ ਸਰਮਾਇਆ ਹੁੰਦੇ ਨੇ ਇਦਾਂ ਦੇ ਲੋਕਾਂ ਦਾ ਪਰਮਾਤਮਾ ਇਦਾਂ ਦੀ ਮੌਤ ਦੇ ਨੇ ਦੂਰ ਦੀ ਗੱਲ ਆ ਕਿ ਉਹਨਾਂ ਦੇ ਸਰੀਰ ਨੂੰ ਤਕਲੀਫ ਵੀ ਨਾ ਦਵੇ ਤੇ ਦੂਸਰੀ ਗੱਲ ਹੁਣ ਸੀਜ਼ਨ ਸੀ ਕਿੰਨੇ ਲੋਕਾਂ ਨੇ ਉਹਨੂੰ ਉਹਨਾਂ ਦੀ ਬੁਕਿੰਗ ਕੀਤੀ ਹੋਈ ਸੀ ਤੇ ਜਦੋਂ ਆਪਦੇ ਫੰਕਸ਼ਨ ਕਰਨਗੇ ਤੇ ਉਹਨਾਂ ਦੇ ਦਿਲ ਦੇ ਵਿੱਚ ਆਪਦੇ ਫੰਕਸ਼ਨ ਦੀ ਖੁਸ਼ੀ ਘੱਟ ਹੋਊਗੀ ਰਾਜਵੀਰ ਜਵੰਦ ਦੇ ਜਾਣ ਦਾ ਦੁੱਖ ਜ਼ਿਆਦਾ ਹੋਊਗਾ ਇੱਕ ਵਾਰਾ ਗਊਆਂ ਦੇ ਵਾਰਾ ਪੁੱਛਣਾ ਕਰਕੇ ਸਾਰਾ ਹੱਫਾ ਆਇਆ ਕੀ ਕਹੋਗੇ ਇਹਦੇ ਬਾਰੇ ਵਿੱਚ ਦੇਖੋ ਇਹ ਤਾਂ ਸਾਡੇ ਸਰਕਾਰਾਂ ਦਾ ਫਰਜ ਬਣਦਾ ਕਿਉਂਕਿ ਚਾਹੇ ਹਰ ਕੋਈ ਵੀ ਚੀਜ਼ ਅਸੀਂ ਖਰੀਦਦੇ ਆ ਐਜੂਕੇਸ਼ਨ ਦਾ ਕੋਈ ਕੋਈ ਵੀ ਅਸੀਂ ਫੀਸ ਭਰਦੇ ਆ ਤਾਂ ਹਰ ਇੱਕ ਤੇ ਗਊ ਸਿਸ ਲੱਗਿਆ ਹੋਇਆ ਹੈ। ਇਹ ਇੰਨੀਆਂ ਸਾਡੀਆਂ ਗਊ ਸ਼ਾਲਾ ਬਣੀ ਬਣੀਆਂ ਹੋਈਆਂ ਨੇ ਤੇ ਇਹ ਕਿ ਚਲਦੀਆਂ ਫਿਰਦੀਆਂ ਮੈਂ ਕਹਿੰਦਾ ਵੀ ਮੌਤ ਇੱਕ ਫਿਰਦੀਆਂ ਸੜਕ ਦੇ ਉੱਪਰ ਆਪਾਂ ਕਿਸੇ ਪਾਸੇ ਵੀ ਚਲੇ ਜਾਈਏ ਸਾਡੇ ਲੁਧਿਆਣੇ ਤੋਂ ਸ਼ੁਰੂ ਹੋ ਜਾਓ ਬਦਦਵਾਲ ਦੇ ਕੋਲੇ ਤੇ ਉਧਰ ਹੰਬੜਾ ਰੋਡ ਤੇ ਸ਼ੁਰੂ ਹੋ ਜਾਓ ਉਧਰਲੇ ਪਾਸੇ ਕਿਉਂਕਿ ਉਹਨਾਂ ਦਾ ਪਤਾ ਥੋੜਾ ਵੀ ਕੋਈ ਇੱਕੀ ਦੇ ਸਾਹਮਣੇ ਉਹਨਾਂ ਨੇ ਆਉਣਾ ਸੋ ਇਹਦੇ ਚੀਜ਼ਾਂ ਅਸੀਂ ਲੈ ਪੈਣੀ ਚਾਹੀਦੀ ਤਾਂ ਕਿ ਹੋਰ ਅੱਜ ਇਹ ਇਹ ਹਾਦਸਾ ਵਾਪਰਿਆ ਅੱਗੇ ਨੂੰ ਇਹ ਹਾਦਸਾ ਨਾ ਵਾਪਰੇ